ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh. ਦੋਸਤੋ, ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਇੱਕੋ ਗੱਲ ਚੱਲ ਰਹੀ ਹੈ ਕਿ ਕੀ justin trudeau donald trump ਤੋਂ ਡਰ ਗਿਆ, ਦਬ ਗਿਆ, ਜਾਂ ਫਿਰ justin trudeau ਨੇ ਆਪਣੇ ਦਬਕੇ ਦੇ ਨਾਲ donald trump ਨੂੰ ਡਰਾ ਲਿਆ। ਤੇ ਕੈਨੇਡੀਅਨਸ, ਨੋ ਡਾਊਟ ਕੈਨੇਡੀਅਨਸ ਨੇ ਦਬਕਾ ਤਾਂ ਮਾਰਿਆ donald trump ਨੂੰ, ਇਹ ਚਾਹੇ ਕੋਈ ਮੰਨੇ ਚਾਹੇ ਨਾ ਮੰਨੇ। ਹਾਲਾਂਕਿ ਹੁਣ ਜਿਸ ਲੈਵਲ ਤੇ ਗੱਲ ਆ ਗਈ ਹੈ, ਕਿਉਂਕਿ ਹੁਣ ਜਿਹੜਾ ਰੁਕ ਗਏ ਨੇ, ਇਹ ਕੈਨੇਡੀਅਨ ਲੋਕਾਂ ਦੇ ਲਈ ਵੀ ਇੱਕ ਰਾਹਤ ਦੀ ਜਿਹੜੀ ਅਹਿਸਾਸ ਆ, ਰਾਹਤ ਦਾ ਸਾਹ ਆ ਉਹਨਾਂ ਦੇ ਲਈ ਕਿ ਜਿਹੜੇ ਇਹ ਪੱਚੀ ਪ੍ਰਤੀਸ਼ਤ ਜਿਹੜਾ ਇਹਨਾਂ ਨੇ tariffs ਵਧਾਉਣ ਦਾ ਐਲਾਨ ਕੀਤਾ ਸੀਗਾ ਪਹਿਲਾਂ ਟਰੰਪ ਨੇ, ਤੇ ਬਾਅਦ ਵਿੱਚ ਟਰੂਡੋ ਨੇ ਵੀ ਕਿਹਾ ਸੀ ਕਿ ਆ ਜਾ ਫਿਰ ਦੇਖਦੇ ਹਾਂ, ਜਿੱਦਾਂ ਕਹਿੰਦੇ ਹੁੰਦੇ ਆ ਕਿ ਭੱਜਦਿਆਂ ਨੂੰ ਬਾਣ ਇੱਕੋ ਜਿਹੇ, ਤੇ ਉਹ ਹੁਣ ਰੁਕ ਗਿਆ ਤੀਹ ਦਿਨਾਂ ਦੇ ਲਈ। ਪਹਿਲਾਂ ਇਹਨੇ ਜਿਹੜਾ ਮੈਕਸੀਕੋ ਦੇ ਉੱਤੇ donald trump ਨੇ ਐਲਾਨ ਕੀਤਾ ਸੀਗਾ, donald trump ਨੇ ਐਲਾਨ ਕੀਤਾ ਸੀ ਮੈਕਸੋ ਮੈਕਸੀਕੋ ਦੇ ਉੱਤੇ, canada ਦੇ ਉੱਤੇ ਤੇ ਚਾਈਨਾ ਦੇ ਉੱਤੇ, ਤੇ ਮੈਕਸੀਕੋ ਤੇ canada ਦੇ ਨਾਲ ਤਾਂ ਜਿਹੜਾ ਕੁਛ ਨਾ ਕੁਛ ਬੰਦੋਬਸਤ ਇਹਨਾਂ ਦਾ ਹੋ ਗਿਆ। ਤੀਹ ਦਿਨਾਂ ਦੇ ਲਈ ਇਹ ਅਰੇਂਜਮੈਂਟ ਇਹਨਾਂ ਨੇ ਕਰ ਲਿਆ। ਤੀਹ ਦਿਨਾਂ ਦੇ ਵਿੱਚ ਜਿਹੜਾ ਫਿਰ ਹੁਣ ਦੇਖਦੇ ਆ ਅਗਾਂਹ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਪਰ ਨੋ ਡਾਊਟ ਜਿਵੇਂ ਚਾਰਲੀ ਐਂਗਸ ਇੱਕ ਜਿਹੜੇ ਕੈਨੇਡੀਅਨ ਐਮਪੀ ਨੇ, ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਨਾ ਕਿ ਵੀ ਕੈਨੇਡੀਅਨ ਲੋਕ ਇੱਦਾਂ ਇਕੱਠੇ ਹੋਏ ਨੇ, ਇੱਦਾਂ ਕੈਨੇਡੀਅਨ ਲੋਕਾਂ ਦਾ ਏਕਾ ਹੋਇਆ ਜਿਹੜਾ ਮੈਂ ਪਹਿਲਾਂ ਕਦੇ ਨਹੀਂ ਸੀ ਦੇਖਿਆ, ਜੋ ਕਿ donald trump ਨੇ ਕਰ ਦਿੱਤਾ। ਕਿਉਂਕਿ donald trump ਬਾਰ-ਬਾਰ ਇੱਕ ਤਰੀਕੇ ਨਾਲ ਨਾ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕੈਨੇਡੀਅਨਸ ਨੂੰ ਕਿ ਤੁਸੀਂ ਸਾਡਾ ਇਕਵੰਜਵਾਂ ਸਟੇਟ ਬਣ ਜਾਓ, ਤੁਸੀਂ ਸਾਡਾ ਇਕਵੰਜਵਾਂ ਸਟੇਟ ਬਣ ਜਾਓ। ਅੱਛਾ, ਆ ਜਿਹੜੇ ਇੱਕ ਦੋ ਆਹ ਕੁਝ ਘੰਟਿਆਂ ਦੀ ਪਹਿਲਾਂ ਦੀ ਗੱਲ ਹੈ, ਬੜੀ ਕਹਿ ਲਓ ਕਿ ਇੱਕ ਕਿਹੜਾ ਮੈਂ ਸ਼ਬਦ ਉਹਦੇ ਲਈ ਆਪਾਂ ਯੂਜ਼ ਕਰੀਏ ਕਿ ਬੜੇ ਗਲਤ ਤਰੀਕੇ ਨਾਲ ਇੱਕ ਜਿੱਦਾਂ ਕਿਸੇ ਨੂੰ ਬੇਇੱਜ਼ਤ ਕਰਨ ਦੇ ਲਈ ਜਿਹੜਾ ਸ਼ਬਦ ਨਹੀਂ ਆਮ ਗਲੀ ਬਦਮਾਸ਼ ਦੇ ਗੁੰਡੇ ਯੂਜ਼ ਕਰਦੇ, ਉਹ ਸਾਨੂੰ ਕੀ ਲੋੜ ਆ ਤੇਰੀ, ਤੁਰਿਆ ਫਿਰੋ, ਅਸੀਂ ਕੀ ਲੈਣਾ ਤੁਹਾਡੇ ਤੋਂ। ਇਸ ਲੈਵਲ ਦੀ ਲੈਂਗੁਏਜ ਜਿਹੜੀ ਅਮਰੀਕਨ ਰਾਸ਼ਟਰਪਤੀ ਨੇ ਯੂਜ਼ ਕੀਤੀ ਕਿ ਸਾਨੂੰ canada ਦੀ ਕੀ ਲੋੜ ਆ, ਸਾਡੀ ਆਰਮੀ ਉਹਨਾਂ ਦੀ ਦੇਖ ਰੇਖ ਕਰਦੀ ਆ, ਸਾਡੀ ਆਰਮੀ ਦੇ ਕਰਕੇ ਤਾਂ ਕੈਨੇਡੀਅਨ ਬਾਰਡਰ ਦੀ ਜਿਹੜੀ ਸਿਕਿਉਰਿਟੀ ਆ, ਤੇ ਅਸੀਂ ਉਹਨਾਂ ਤੋਂ ਕੀ ਲੈਂਦੇ ਆ? ਨਾ ਸਾਨੂੰ ਉਹਨਾਂ ਦੀ ਇੱਕ ਕਿਸੇ ਚੀਜ਼ ਦੀ ਲੋੜ ਆ, ਸਾਡੇ ਕੋਲ ਵਾਧੂ ਐਨਰਜੀ ਆ, ਨਾ ਸਾਨੂੰ ਉਹਨਾਂ ਦੇ ਤੇਲ ਦੀ ਜ਼ਰੂਰਤ ਆ, ਨਾ ਫਲਾਨੀ ਚੀਜ਼ ਦੀ ਜ਼ਰੂਰਤ ਆ। ਵੀ ਬੜੇ ਹੀ ਇੱਕ ਗਲਤ ਲਹਿਜ਼ੇ ਦੇ ਵਿੱਚ, ਇੱਕ ਜਿਹੜਾ ਕਿਸੇ ਨੂੰ ਬੇਇੱਜ਼ਤ ਕਰਨ ਵਾਲੇ ਲਹਿਜ਼ੇ ਦੇ ਵਿੱਚ ਉਹਨਾਂ ਨੇ ਇਹ ਤਰੀਕੇ ਦਾ ਜਿਹੜਾ ਬਿਆਨ ਦਿੱਤਾ। ਤੇ ਇਸੇ ਤਰੀਕੇ ਨਾਲ ਖੈਰ ਬਹੁਤ ਸਾਰੇ ਕੈਨੇਡੀਅਨ ਪੋਲੀਟੀਸ਼ੀਅਨ ਹਿੱਟ ਬੈਕ ਵੀ ਕਰ ਰਹੇ ਨੇ। ਆਪਣੇ ਬੀਤੇ ਦਿਨਾਂ ਦੇ ਵਿੱਚ ਜਿਹੜੇ ਜਗਮੀਤ ਸਿੰਘ ਉਹਨਾਂ ਨੇ ਵੀ ਕਾਫੀ ਸਖਤੀ ਵਾਲਾ ਰੁਖ ਅਪਣਾਇਆ donald trump ਦੇ ਖਿਲਾਫ, ਤੇ justin trudeau ਨੇ ਵੀ ਖੈਰ ਉਹਨਾਂ ਨੇ ਵੀ ਸਖਤੀ ਵਾਲਾ ਰੁਖ ਅਪਣਾਇਆ ਸੀ। ਪਰ ਚਲੋ ਹੁਣ ਚੰਗੀ ਗੱਲ ਇਹ ਆ ਕਿ ਜਿਹੜਾ ਇਹ trade war ਆ, ਇਹਦੇ ਵਿੱਚ ਲੱਗਦਾ ਕਿ ਸ਼ਾਇਦ ਕੁਝ ਪੌਜ਼ ਆ ਗਿਆ, ਪਰ ਹਾਲਾਂਕਿ ਗੱਲ ਇਹ ਕਿੱਧਰ ਨੂੰ ਜਾ ਸਕਦੀ ਆ ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਟਰੂਡੋ ਨੇ ਇਹ ਕਿੱਦਾਂ ਇਹ ਜਿਹੜੀ ਆ ਸਥਿਤੀ ਰੋਕੀ ਆ, ਤੀਹ ਦਿਨਾਂ ਲਈ ਕੀ canada ਕਰਨ ਜਾ ਰਿਹਾ ਆਪਣੇ ਬਾਰਡਰਸ ਦੇ ਉੱਤੇ, ਜਿਹਦੇ ਕਰਕੇ donald trump ਨੇ ਆਪਣੇ ਜਿਹੜੇ ਇਹ ਤੀਹ ਦਿਨਾਂ ਜਿਹੜਾ ਉਹਨੇ ਪੱਚੀ ਪ੍ਰਤੀਸ਼ਤ tariffs ਜਿਹੜਾ ਅੱਜ ਮੰਗਲਵਾਰ ਤੋਂ ਸ਼ੁਰੂ ਹੋ ਜਾਣਾ ਸੀ ਉਹਨੂੰ ਰੋਕਿਆ ਆ। ਇਹ ਸਭ ਤੇ ਆਪਾਂ ਗੱਲ ਕਰਦੇ ਹਾਂ ਤੇ ਇਹਦੀ ਜੜ੍ਹਾਂ ਦੇ ਵਿੱਚ ਇਹਦੀਆਂ ਦੇ ਵਿੱਚ ਕੀ ਪਿਆ, ਜਿਹੜਾ ਬਾਰ-ਬਾਰ ਅਮਰੀਕਾ ਇਹ ਕਹਿੰਦਾ ਜਾਂ donald trump ਇਹ ਕਹਿੰਦਾ ਇਹ ਗੱਲ ਐਕਚੁਅਲੀ ਟਰੰਪ ਹੀ ਲੈ ਕੇ ਆਇਆ ਕਿ ਨੇਟੋ ਕੰਟਰੀਜ਼ ਤਾਂ ਸਾਡੇ ਪੈਸੇ ਤੇ ਪਲਦੀਆਂ ਨੇ, ਵੀ ਮਤਲਬ ਕਿ ਨੇਟੋ ਕੰਟਰੀਜ਼ ਕਹਿਣ ਨੂੰ ਸਾਡੇ ਇਤਿਹਾਸ ਦੇ ਵਿੱਚ ਨੇ, ਅਲਾਈਅੰਸ ਦੇ ਵਿੱਚ ਅਸੀਂ ਸਾਰੇ, ਪਰ ਸਭ ਤੋਂ ਜ਼ਿਆਦਾ ਜਿਹੜੀ ਵੱਡੀ ਮਿਲਟਰੀ ਤੇ ਜਿਹੜੀ ਆਪਣੀ ਆਮਦਨੀ ਦਾ ਖਰਚਾ ਕਰਦਾ, ਜੀਡੀਪੀ ਦਾ ਖਰਚਾ ਜਿਹੜਾ ਕਰਦਾ, ਉਹ ਅਮਰੀਕਾ ਕਰਦਾ। ਵੈਸੇ ਇਹ ਗੱਲ ਹੈਗੀ ਵੀ ਸੱਚੀ ਹੈ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਨੇਟੋ ਕੰਟਰੀਜ਼ ਦੇ ਵਿੱਚ ਸਭ ਤੋਂ ਵੱਡਾ ਪਲੇਅਰ ਜਿਹੜਾ ਅਮਰੀਕਾ ਆ, ਪਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕਹਿ ਲਓ ਕਿ ਜਿੰਨਾ ਵੱਡਾ ਪਲੇਅਰ ਆ ਉਨੇ ਵੱਡੇ ਭਾਈ ਤੁਸੀਂ ਨਾਮ ਵੀ ਤੁਹਾਡਾ ਵੱਡਾ ਤੇ ਹਰ ਜਗ੍ਹਾ ਤੇ ਹਿੱਸਾ ਵੀ ਤੁਹਾਡਾ ਵੱਡਾ, ਤੇ ਉਹ ਹਿੱਸਾ ਬਕਦਰੇ ਜੁੱਸਾ ਵਾਲੀ ਗੱਲ ਆ। ਤੇ ਹੈਗਾ ਤਾਂ ਇਹ ਸਾਰਾ ਕੁਝ ਪੁਰਾਣੇ ਟਾਈਮਾਂ ਤੋਂ ਇਦਾਂ ਹੀ ਚੱਲਦਾ ਆਉਂਦਾ ਜੀ। ਅਸਲ ਦੇ ਵਿੱਚ ਸਾਰੀ ਜਦੋਂ ਇਹ ਦੁਨੀਆ, ਮੈਂ ਬਹੁਤ ਵਾਰ ਵਾਈਕਿੰਗਸ ਦੀ ਆਪਾਂ ਇੱਥੇ ਗੱਲ ਕਰਦੇ ਹੁੰਦੇ ਆ ਕਿ ਜਦੋਂ ਇਹ ਸ਼ੁਰੂਆਤ ਹੋਈ ਸੀ, ਕੀ ਕਰਨ ਜਿਹੜੇ ਇਹ ਇੱਕ ਥਾਂ ਤੋਂ ਦੂਜੀ ਥਾਂ ਤੇ ਲੋਕ ਜਾਣ ਲੱਗੇ ਸੀ, ਪਹਿਲਾਂ ਜਦੋਂ ਲੁੱਟ ਖਸੁੱਟ ਕਰਦੇ ਹੁੰਦੇ ਸੀ, ਉੱਥੇ ਉਹਨਾਂ ਦਾ ਇਹੀ ਸੀ ਕਿ ਜਾ ਕੇ ਅਸੀਂ ਉਹਨਾਂ ਦੇ ਨਾਲ ਕਿਸੇ ਤਰੀਕੇ ਨਾਲ ਹੌਲੀ ਹੌਲੀ ਟ੍ਰੇਡ ਦੇ ਵਿੱਚ ਬਦਲੀਏ ਚੀਜ਼ਾਂ ਨੂੰ, ਵੀ ਤੁਸੀਂ ਜੋ ਬਣਾਉਂਦੇ ਆ ਤੁਸੀਂ ਸਾਨੂੰ ਵੇਚੋ, ਅਸੀਂ ਜੋ ਬਣਾਉਂਦੇ ਆ ਅਸੀਂ ਤੁਹਾਨੂੰ ਵੇਚੀਏ, ਦੋਵੇਂ ਮੁਲਕ ਜਿਹੜੇ ਅਮੀਰ ਹੋ ਸਕਣ। ਹੌਲੀ ਹੌਲੀ ਇਦਾਂ ਹੀ ਸ਼ੁਰੂ ਹੁੰਦੀਆਂ। ਕਿੱਦਾਂ ਆਪਾਂ ਨੂੰ ਪਤਾ ਕਿ ਇੰਡੀਆ ਦੇ ਵਿੱਚ ਵੀ ਜਦੋਂ ਇੰਡੀਆ ਗੋਰਿਆਂ ਦੇ ਪੇਟੇ ਪਿਆ ਤੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਤੇ ਫਲਾਨਾ ਜਿਹੜਾ ਵਪਾਰ ਕਰਨ ਉੱਥੇ ਗਏ ਸੀ, ਟ੍ਰੇਡ ਹੀ ਕਰਨ ਗਏ ਸੀ, ਟ੍ਰੇਡ ਤੋਂ ਬਾਅਦ ਵਿੱਚ ਇਹਨਾਂ ਨੇ ਪੂਰੇ ਤਰੀਕੇ ਨਾਲ ਕਬਜ਼ਾ ਕਰ ਲਿਆ। ਸੋ ਉਹ ਇਸੇ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਵੀ ਇਦਾਂ ਦੀਆਂ ਜਿਹੜੀਆਂ ਸਥਿਤੀਆਂ ਰਹੀਆਂ ਨੇ। ਤੇ ਇਹ ਜਿਹੜੇ ਟ੍ਰੇਡ ਆ, ਇਹ ਕੋਈ ਅੱਜ ਦੀ ਤਾਂ ਗੱਲ ਹੈ ਨਹੀਂ, ਤੇ ਟ੍ਰੇਡ ਜਿਹੜਾ ਵੈਸੇ ਵੀ ਇਹਦੇ ਲਈ ਸਭ ਤੋਂ ਪੁਰਾਣਾ ਜੇਕਰ ਤੁਸੀਂ ਚੈੱਕ ਕਰੋ, ਉਹਦੇ ਲਈ ਸਭ ਤੋਂ ਜ਼ਿਆਦਾ ਤੁਹਾਨੂੰ ਪੈਂਦੀ ਸੱਟੇ ਪਤਾ ਲੱਗੇਗਾ ਕਿ ਸਿਲਕ ਰੋਡ ਜਿਹੜਾ ਸਾਡੇ ਖਿੱਤੇ ਦੇ ਵਿੱਚੋਂ, ਜਿਹਨੂੰ ਹੁਣ ਵੀ ਕਿਹਾ ਜਾ ਰਿਹਾ ਕਿ ਕਿਸੇ ਸਮੇਂ ਜਿੱਦਾਂ ਪਹਿਲਾਂ ਪੰਜਾਬ ਇਹ ਸਿਲਕ ਰੋਡ ਦੇ ਇੱਥੋਂ ਗੁਜ਼ਰਦਾ ਹੁੰਦਾ ਸੀ ਸਾਡੇ ਇਹਨਾਂ ਖਿੱਤਿਆਂ ਦੇ ਵਿੱਚੋਂ, ਪੰਜਾਬ ਜਿਹੜਾ ਹੁਣ ਦਾ ਪਾਕਿਸਤਾਨ ਆ, ਕੇਪੀ ਆ, ਕਸ਼ਮੀਰ ਆ, ਵੀ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਦਾਂ ਹੀ ਇਹ ਜਿਹੜਾ ਸਿਲਕ ਰੋਡ ਹੈ ਇਹ ਦੁਬਾਰਾ ਬਹਾਲ ਹੋਣਾ ਤੇ ਇਧਰੋਂ ਦੀ ਫਿਰ ਤੋਂ ਜਿਹੜੀ ਆ ਟ੍ਰੇਡ ਵਗੈਰਾ ਸ਼ੁਰੂ ਹੋਣਾ। ਇਹ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ। ਆਬਵੀਅਸਲੀ ਇਹਦੇ ਵਿੱਚ ਕਿੰਨਾ ਕੁ ਸੱਚ ਆ, ਕਿੰਨਾ ਕੁ ਨਹੀਂ, ਕਿਉਂਕਿ ਡੈਫੀਨਿਟਲੀ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਜਿਹੜਾ ਇੰਡੀਆ ਆ ਬਹੁਤ ਵੱਡੇ ਪੱਧਰ ਤੇ ਆਪਣਾ ਸੜਕਾਂ ਦਾ ਜਿਹੜਾ ਜਾਲ ਵਿਛਾ ਰਿਹਾ, ਜਿਹੜੇ ਨਿਤਿਨ ਗਡਕਰੀ ਹੁਣੀ ਆ ਉਹ ਲਗਾਤਾਰ ਇਸ ਪਾਸੇ ਉੱਤੇ ਲੱਗੇ ਹੋਏ ਆ। ਬਟ that's ਇਹ ਇਹ ਹਜੇ ਆਬਵੀਅਸਲੀ ਭਵਿੱਖ ਦੇ ਗਰਭ ਦੇ ਵਿੱਚ ਆ ਕਿੱਧਰ ਨੂੰ ਸਥਿਤੀਆਂ ਜਾਂਦੀਆਂ, ਕਿਉਂਕਿ ਇਸ ਸਮੇਂ ਤਾਂ ਉਹ ਜਿਹੜਾ ਸਾਰਾ ਪਾਕਿਸਤਾਨ ਦੇ ਵਿੱਚ ਜਿਹੜਾ ਇੱਕ ਚੱਲ ਰਿਹਾ ਉਹ ਤਾਂ ਚਾਈਨਾ ਬਣਾ ਰਿਹਾ ਉਹਨੂੰ ਤਾਂ, ਜਿਹੜਾ ਇਹ ਇਹਨਾਂ ਦਾ ਇੱਕ ਬੈਲਟ ਰੋਡ ਵਾਲਾ ਇਹਨਾਂ ਦਾ ਪ੍ਰੋਜੈਕਟ ਹੈ ਚਾਈਨਾ ਦਾ, ਉਹ ਪਾਕਿਸਤਾਨ ਦੇ ਵਿੱਚ ਦੀ ਇੰਡੀਆ ਉਹਦੇ ਤੇ ਬਹੁਤ ਸਾਰਾ ਇਤਰਾਜ਼ ਵੀ ਜ਼ਾਹਿਰ ਕਰਦਾ, ਕਿਉਂਕਿ ਉਹ ਗਿਲਗਿਤ ਬਲਤਿਸਤਾਨ ਜੋ ਕਿ ਇੰਡੀਆ ਕਹਿੰਦਾ ਕਿ ਉਹ ਕਸ਼ਮੀਰ ਦਾ ਹਿੱਸਾ ਆ। ਸੋ ਹਜੇ ਬਹੁਤ ਸਾਰੀਆਂ ਰੋਕਾਂ ਰੁਕਾਵਟਾਂ ਉੱਥੇ ਹੈਗੀਆਂ, ਪਰ ਇਹ ਜ਼ਰੂਰ ਹੈ ਕਿ ਪੁਰਾਣੇ ਸਿਲਕ ਰੋਡ ਦੇ ਟ੍ਰੇਡ ਤੋਂ ਲੈ ਕੇ ਜਦੋਂ ਤੁਸੀਂ ਚੈੱਕ ਕਰਦੇ ਆ ਹੁਣ ਤੱਕ ਜਿਹੜੀ ਦੁਨੀਆ ਟ੍ਰੇਡ ਦੇ ਉੱਤੇ ਖੜੀ ਆ, ਤੇ ਬਹੁਤ ਸਾਰੇ ਲੋਕਾਂ ਨੇ ਜਿੰਨੇ ਵੀ ਆਰਥਿਕ ਮਾਹਰ ਆ ਸਾਰਿਆਂ ਨੇ ਇਹ ਗੱਲ ਕਹੀ ਸੀਗੀ ਕਿ ਜੇਕਰ ਇਹ trade war ਇਸੇ ਤਰੀਕੇ ਨਾਲ ਸ਼ੁਰੂ ਹੁੰਦੀ ਆ, ਮੈਕਸੀਕੋ ਨੇ ਵੀ ਦੁਬਾਰਾ ਜਵਾਬ ਦੇ ਦਿੱਤਾ ਸੀ ਤਾਂ canada ਨੇ ਤਾਂ ਦੇ ਹੀ ਦਿੱਤਾ ਸੀ। ਹਾਲਾਂਕਿ canada ਜ਼ਿਆਦਾ ਸੇਫ ਸਥਿਤੀ ਜਿਹੜੀ ਆਪਣੇ ਕਹ ਲਓ ਕਿ ਤਗੜੀ ਸਥਿਤੀ ਦੇ ਵਿੱਚ ਸੀਗਾ ਮੈਕਸੀਕੋ ਦੇ ਨਾਲੋਂ, ਕਿਉਂਕਿ ਮੈਕਸੀਕੋ ਦੀ ਜਿਹੜੀ ਮੈਕਸੀਕੋ ਦੀ ਅੰਦਰ ਉੱਥੇ ਗਵਰਨਮੈਂਟ ਆ, ਉਹਨੂੰ ਕੋਈ ਜ਼ਿਆਦਾ ਉੱਥੇ ਆਪਣੇ ਲੋਕਾਂ ਦੀ ਸਪੋਰਟ ਨਹੀਂ ਸੀਗੀ। ਉੱਥੇ ਦੀਆਂ ਜਿਹੜੀਆਂ ਆਪੋਜੀਸ਼ਨ ਜਮਾਤਾਂ ਆ ਮੈਕਸੀਕੋ ਦੇ ਅੰਦਰ, ਉਹ ਮੌਜੂਦਾ ਸਰਕਾਰ ਦੇ ਉੱਤੇ ਤੰਜ ਕੱਸ ਰਹੀਆਂ ਸੀਗੀਆਂ। ਉਹਨਾਂ ਨੂੰ ਉਹ ਕਹਿ ਰਹੇ ਸੀਗੇ ਕਿ ਇਹ ਤਾਂ ਨਸ਼ੇ ਵਿਕਾਉਣ ਵਾਲੀ ਨਾਰਕੋ ਸਰਕਾਰ ਆ। ਸੋ ਖੈਰ canada ਦੇ ਵਿੱਚ ਜਦ ਕਿ ਜਿਹੜਾ justin trudeau ਹੁਣ ਤੋਂ ਕੁਝ ਦਿਨ ਪਹਿਲਾਂ ਬਹੁਤ ਜ਼ਿਆਦਾ ਗੈਰ ਮਕਬੂਲ ਹੋ ਗਿਆ, ਪੂਰੀ ਲਿਬਰਲ ਸਰਕਾਰ ਜਿਹੜੀ ਆ ਉਹ ਉਹਨਾਂ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭ ਰਿਹਾ ਉਹਨਾਂ ਨੂੰ ਜਿਹੜਾ ਲਿਬਰਲ ਪਾਰਟੀ ਨੂੰ ਲੀਡ ਕਰ ਲਵੇ। ਉਸ ਲਿਬਰਲ ਪਾਰਟੀ ਦੇ ਝੰਡੇ ਹੇਠਾਂ ਵੀ ਸਾਰੇ ਕੈਨੇਡੀਅਨ ਇਕੱਠੇ ਹੋਣ ਨੂੰ ਤਿਆਰ ਆ ਤੇ ਸਾਨੂੰ ਇਹ ਨਜ਼ਰ ਵੀ ਆ ਰਿਹਾ ਕਿ ਇਹ ਜਿਹੜਾ ਜਿਵੇਂ ਚਾਰਲੀ ਐਂਗਸ ਦੀ ਗੱਲ ਕੀਤੀ ਆ ਕਿ ਉਹਨੇ ਬੜਾ ਸਖਤੀ ਨਾਲ ਜਿਹੜਾ ਜਵਾਬ ਦਿੱਤਾ ਤੇ ਉਹਨੇ ਕਿਹਾ ਕਿ ਆ ਕੇ ਚੈੱਕ ਕਰ ਲਓ canada ਦੀਆਂ ਸੁਪਰ ਮਾਰਕੀਟਾਂ ਦੇ ਵਿੱਚ ਅਸੀਂ ਅਮਰੀਕਨ ਸਮਾਨ ਨੂੰ ਘਰੇ ਤੋਰਨ ਦੀ ਉਹਨੇ ਕਿਹਾ ਅਸੀਂ ਗੱਲ ਕਰ ਰਹੇ ਹਾਂ। ਕਾਫੀ ਗੱਲਾਂ ਉਹਨਾਂ ਨੇ ਸੀ ਐਨ ਐਨ ਤੇ ਗੱਲਬਾਤ ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕੈਲੀਫੋਰਨੀਆ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਵਾਈਨ ਤੁਹਾਡੀ ਜਿਹੜੀ ਆ ਉਹ ਸਾਡੀ ਇੱਕ ਸੂਬਾ ਖਰੀਦਦਾ ਤੇ ਉਹ ਹੁਣ ਅਸੀਂ ਖਤਮ ਕਰਨ ਜਾ ਰਹੇ ਹਾਂ। ਈਲੋਨ ਮਸਕ ਨੂੰ ਵੀ ਉਹਨੇ ਦੱਸਤਾ ਕਿ ਤੇਰਾ ਹੰਡਰਡ ਬਿਲੀਅਨ ਦਾ ਜਿਹੜਾ ਡਾਲਰ ਦਾ ਹੰਡਰਡ ਬਿਲੀਅਨ ਡਾਲਰ ਦਾ ਜਿਹੜਾ ਤੇਰਾ ਸੀਗਾ ਪ੍ਰੋਜੈਕਟ ਸਾਡੇ ਇੱਕ ਪ੍ਰੀਮੀਅਰ ਦੇ ਵੱਲੋਂ ਉਹਨੂੰ ਖਤਮ ਕਰਨ ਦਾ ਜਾਂ ਉਹਨੂੰ ਰੋਕਣ ਦਾ, ਪੌਜ਼ ਕਰਨ ਦਾ ਜਿਹੜਾ ਐਲਾਨ ਹੋ ਗਿਆ। ਸੋ ਡੈਫੀਨਿਟਲੀ ਦੋਹਾਂ ਤੇ ਇਹਦੇ ਵਿੱਚ ਨੁਕਸਾਨ ਤਾਂ ਆਬਵੀਅਸਲੀ ਆਮ ਲੋਕਾਂ ਦਾ ਹੋਣਾ। ਜੇਕਰ ਯੂ ਐਸ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਵੀ ਆ ਤੇ ਉਹ ਜਿਹੜਾ ਜੇਬ ਦੇ ਉੱਤੇ ਭਾਰ ਪੈਣਾ ਉਹ ਵਪਾਰੀਆਂ ਨੇ ਤੇ ਆਪਣੇ ਉੱਤੇ ਝੱਲਣਾ ਨਹੀਂ, ਚਲੋ ਉਹਨਾਂ ਦੇ ਵੀ ਉੱਤੇ ਥੋੜਾ ਬੜਾ ਆਊਗਾ ਪਰ ਬਾਕੀ ਤਾਂ ਉਹ ਆਮ ਪਬਲਿਕ ਦੇ ਉੱਤੇ ਹੀ ਆਉਣਾ। ਤੇ ਇਸ ਗੱਲ ਨੂੰ ਲੈ ਕੇ ਅਮਰੀਕਾ ਦੇ ਅੰਦਰ ਵੀ ਖਦਸ਼ੇ ਸੀਗੇ ਕਿ ਜੇਕਰ ਇਹ donald trump ਦਾ ਇਸੇ ਤਰੀਕੇ ਨਾਲ ਅੱਗੇ ਚੱਲਦਾ ਤੇ ਉਹ ਸਾਰੇ ਜਿਹੜੇ ਪੈਸੇ ਐਂਡ ਆਫ ਦਾ ਡੇ ਉਹ ਤਾਂ ਲੋਕਾਂ ਦੀ ਜੇਬ ਦੇ ਵਿੱਚੋਂ ਹੀ ਜਾਣੇ ਆ। ਸੋ ਹੁਣ ਹੁਣੇ ਕੁਝ ਸਮਾਂ ਪਹਿਲਾਂ ਇਹ ਮੈਕਸੀਕੋ ਦੀ ਪ੍ਰੈਜ਼ੀਡੈਂਟ ਨੇ ਤਾਂ ਇਹ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਸਾਡੀ ਡੀਲ ਹੋ ਗਈ ਆ। ਉਹਨਾਂ ਨੇ ਦੋ ਚਾਰ ਮੰਗਾਂ ਜਿਹੜੀਆਂ donald trump ਦੀਆਂ ਮੰਨ ਲਈਆਂ ਤੇ ਤੀਹ ਦਿਨਾਂ ਦੇ ਲਈ ਪੌਜ਼ ਕਰਨ ਦੀ ਜਿਹੜੇ ਪੱਚੀ ਪ੍ਰਤੀਸ਼ਤ tariffs ਲਾਉਣ ਦੀ ਗੱਲ ਕੀਤੀ ਸੀ ਟਰੰਪ ਨੇ ਵੀ ਉਹਨੂੰ ਅਸੀਂ ਰੋਕ ਲਿਆ ਆ। ਫਿਰ ਬਾਅਦ ਵਿੱਚ ਇੱਕ ਫੋਨ ਕਾਲ ਹੁੰਦੀ ਆ justin trudeau ਦੀ ਤੇ donald trump ਦੀ, ਉਹਦੇ ਵਿੱਚ ਜਿਹੜਾ justin trudeau ਨੇ X ਦੇ ਉੱਤੇ ਪੋਸਟ ਕੀਤਾ ਕਿ ਮੇਰੀ ਹੁਣੇ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਗੱਲ ਹੋਈ ਆ ਤੇ ਜਿਹੜਾ ਵੀ ਕੈਂਪ canada ਆ ਉਹ ਆਪਣਾ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਬਾਰਡਰ ਪਲਾਨ ਆ ਜਿਹੜਾ ਉਹਨੂੰ ਇੰਪਲੀਮੈਂਟ ਕਰ ਰਿਹਾ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਅਮਰੀਕਾ ਖਾਸ ਕਰਕੇ ਟਰੰਪ ਐਡਮਿਨਿਸਟ੍ਰੇਸ਼ਨ canada ਤੋਂ ਮੰਗ ਕਰ ਰਹੀ ਸੀਗੀ ਤੇ ਉਹਨੂੰ ਹੁਣ ਬਹਾਲ ਕਰਨ ਦੀ ਗੱਲ ਜਾਂ ਉਹਨੂੰ ਉਹ ਜਿਹੜੀਆਂ ਮੰਗਾਂ ਉਹਨਾਂ ਦੀਆਂ ਮੰਨਣ ਦੀ ਗੱਲ ਟਰੂਡੋ ਨੇ ਕਹੀ ਆ। ਇਹ ਜਿਵੇਂ ਮੈਂ ਕਿਹਾ ਕਿ ਇਹ ਤਾਂ ਹੁਣ ਦੋਹਾਂ ਧਿਰਾਂ ਦੀ ਜਿੱਤ ਆ। ਟਰੂਡੋ ਕਹਿ ਸਕਦਾ ਕਿ ਮੈਂ ਆਪਣੇ ਲੋਕਾਂ ਦੇ ਉੱਤੇ ਜਿਹੜਾ ਇਹ ਐਡਾ ਵੱਡਾ tariffs ਲੱਗਣ ਜਾ ਰਿਹਾ ਸੀਗਾ, ਪੈਸ ਜਿਹੜਾ ਤੁਹਾਡੀਆਂ ਜੇਬਾਂ ਦੇ ਵਿੱਚੋਂ ਹੋਰ ਪੈਸੇ ਖਰਚੇ ਜਾਣੇ ਸੀ ਉਹਨੂੰ ਰੋਕ ਦਿੱਤਾ। ਟਰੰਪ ਕਹੂਗਾ ਕਿ ਦੇਖਿਆ ਮੈਂ ਉਂਗਲੀ ਟੇਢੀ ਕਰਕੇ canada ਵਾਲਿਆਂ ਤੋਂ ਤੇ ਮੈਕਸੀਕੋ ਵਾਲਿਆਂ ਤੋਂ ਕੰਮ ਕਰਾ ਲਿਆ, ਕਿਉਂਕਿ ਇੱਕ ਉੱਥੇ ਫੈਂਟਨਲ ਜਿਹੜੀ ਡਰੱਗ ਆ ਉਹ ਉਹਨੂੰ ਲੈ ਕੇ ਵੀ ਬਹੁਤ ਚੱਲ ਰਿਹਾ ਕਿ canada ਤੇ ਮੈਕਸੀਕੋ ਦੇ ਬਾਰਡਰਾਂ ਤੋਂ ਉਹ ਯੂ ਐਸ ਦੇ ਵਿੱਚ ਜਾਂਦੀ ਆ ਤੇ ਉਹਨਾਂ ਨੇ ਵੀ ਮੈਕਸੀਕੋ ਵਾਲਿਆਂ ਨੇ ਵੀ ਕਿਹਾ ਕਿ ਅਸੀਂ ਆਪਣੇ ਵਾਧੂ ਫੌਜੀ ਜਿਹੜੇ ਆ ਬਾਰਡਰਾਂ ਦੇ ਉੱਤੇ ਲਾ ਰਹੇ ਆ। ਤੇ ਇਹ ਤਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਮੈਕਸੀਕੋ ਵਾਲੀ ਕੰਧ ਟੱਪਣੀ ਤਾਂ ਹੁਣ ਕੋਈ ਜਿਹੜਾ ਆਸਾਨ ਨਹੀਂ ਰਹੀ। ਦਸ ਬਾਰਾਂ ਹਜ਼ਾਰ ਉਹਨਾਂ ਨੇ ਕਿਹਾ ਕਿ ਅਸੀਂ ਫੌਜੀ ਉੱਥੇ ਮੈਕਸੀਕੋ ਨੇ ਕਿਹਾ ਲਾ ਰਹੇ ਹਾਂ। ਇਸੇ ਤਰੀਕੇ ਨਾਲ canada canada ਦਾ ਇਹ ਕਹਿਣਾ ਕਿ ਅਸੀਂ ਅ, ਨਵੇਂ ਚੌਪਰਸ, ਹੈਲੀਕਾਪਟਰਸ, ਟੈਕਨੋਲੋਜੀ ਤੇ ਪਰਸਨਲ ਵੀ ਆਪਣੀ ਫੌਜ ਜਿਹੜੀ canada ਦੀ ਆ, ਉਹ ਅਸੀਂ ਸਰਹੱਦ ਦੇ ਉੱਤੇ ਲਾ ਰਹੇ ਹਾਂ ਤੇ ਅ- ਅਮਰੀਕਨ ਜਿਹੜੇ ਸਾਡੇ ਪਾਰਟਨਰਸ ਨੇ, ਉਹਦੇ ਨਾਲ ਕੋਆਰਡੀਨੇਟ ਕਰਨ ਜਾ ਰਹੇ ਹਾਂ ਤੇ ਅਸੀਂ ਇਹ ਜਿਹੜਾ ਫੈਂਟਨਲ ਆ, ਇਹਨੂੰ ਵੀ ਰੋਕਣ ਦੇ ਲਈ ਅਸੀਂ ਵੱਧ ਤੋਂ ਵੱਧ ਆਪਣੇ ਰਿਸੋਰਸਸ ਯੂਜ਼ ਕਰਾਂਗੇ। ਤੇ ਇਹ- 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 ਇਸੇ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਫੈਂਟਨਲ ਜ਼ਾਰ ਜਿਹੜਾ ਵੀ ਜਿਹੜਾ ਇਸ ਚੀਜ਼ ਨੂੰ ਦੇਖੇਗਾ, ਇਹਨੂੰ ਸਾਰਾ ਕੁ- ਅ, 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 ਇਹਨੂੰ ਰੋਕੇਗਾ, ਇਹ ਜਿਹੜਾ ਡਰੱਗ ਆ ਵੀ ਅਮਰੀਕਾ ਦੇ ਵਿੱਚ ਇਹ ਨਾ ਜਾਵੇ। ਐਂਡ ਸੋ ਇਹਦੇ ਵਿੱਚ ਅ, ਕੁਝ ਕੁ ਗੱਲਾਂ ਨੇ ਜਿਹੜੀਆਂ ਇਹਨਾਂ ਨੇ canada ਵਾਲਿਆਂ ਨੇ ਮੰਨੀਆਂ ਨੇ, justin trudeau ਨੇ donald trump ਦੀਆਂ। ਉਹਦੇ ਵਿੱਚ ਮੇਨਲੀ ਤਾਂ ਇਹੀ ਆ ਕਿ canada ਦੇ ਬਾਰਡਰ ਦੇ ਉੱਤੇ ਹੋਰ ਸੁਰੱਖਿਆ ਹੋਵੇ। ਸੋ ਇਹਨੂੰ ਜਿਵੇਂ ਮੈਂ ਕਿਹਾ ਕਿ ਤੁਸੀਂ ਬਿਨ ਬਿਨ ਦੋਨੇ ਚੀਜ਼ਾਂ ਲੈ ਸਕਦੇ ਹੋ, ਕਿਉਂਕਿ ਅਦਰਵਾਈਜ਼ ਜਿਹੜਾ ਅ, ਇਹ ਟ੍ਰੇਡ ਦੇ ਵਿੱਚ ਖਾਸੀ ਪ੍ਰੋਬਲਮ ਆਉਣੀ ਸੀਗੀ ਤੇ ਕੋਈ ਪਹਿਲੀ ਵਾਰ ਨਹੀਂ ਹੋਇਆ। ਇਹ ਟ੍ਰੇਡ ਵਾਰਸ ਵੀ ਲਗਾਤਾਰ ਦੀਆਂ ਚੱਲਦੀਆਂ ਆਉਂਦੀਆਂ। ਜਿੱਦਾਂ ਪੁਰਾਣਾ ਜਿੰਨਾ ਪੁਰਾਣਾ ਸਿਲਕ ਰੋਡ ਤੇ ਉੱਥੇ ਦੀ ਟ੍ਰੇਡ ਹੋਣਾ ਸ਼ੁਰੂ ਹੋਇਆ, ਇਹ ਇੰਨਾ ਹੀ ਪੁਰਾਣਾ ਜਿਹੜਾ ਇਹ ਟ੍ਰੇਡ ਵਾਰਸ ਨੇ। ਜਿਵੇਂ ਸਭ ਤੋਂ ਪਹਿਲਾਂ ਇੱਕ ਜੇਕਰ ਤੁਸੀਂ trade war ਦੇਖੋ ਤਾਂ ਸੋਲਾਂ ਸੌ ਇਕਵੰਜਾ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਚੱਲੀ ਸੀ ਇਹ British Navigation Acts and Anglo Dutch trade wars। ਇਹ ਜਿਹੜੀ ਕਿ ਬਰਤਾਨੀਆ ਨੇ ਨੈਵੀਗੇਸ਼ਨ ਐਕਟ ਸੋਲਾਂ ਸੌ ਇਕਵੰਜਾ ਦੇ ਵਿੱਚ ਜਿਹੜਾ ਇਹਨੂੰ ਲਾਗੂ ਕੀਤਾ ਸੀਗਾ ਤੇ ਡੱਚ ਦੇ ਨਾਲ ਅ, ਜਿਹੜਾ ਟ੍ਰੇਡ ਆ ਉਹਨੂੰ ਰਿਸਟ੍ਰਿਕਟ ਕਰ ਲਿਆ ਸੀਗਾ, ਉੱਤੇ ਰੁਕਾਵਟਾਂ ਲਾਤੀਆਂ ਸੀਗੀਆਂ ਤਾਂ ਕਿ ਜਿਹੜੀ ਬ੍ਰਿਟਿਸ਼ ਸ਼ਿਪਿੰਗ ਆ ਉਹਦੇ ਉਹਦੀ ਪ੍ਰਮੋਸ਼ਨ ਹੋਵੇ। ਇਹਦੇ ਚੱਲਦਿਆਂ ਐਂਗਲੋ ਡੱਚ ਵਾਰਸ ਵੀ ਹੋਈਆਂ ਤੇ ਜਿਹੜੀ ਡੱਚ ਡੋਮੀਨੈਂਸ ਸੀਗੀ ਗਲੋਬਲ ਟ੍ਰੇਡ ਦੇ ਵਿੱਚ, ਆਲਮੀ ਟ੍ਰੇਡ ਦੇ ਵਿੱਚ ਜਿਹੜੀ ਇੱਕ ਡੱਚ ਅ, ਲੋਕਾਂ ਦੀ ਜਿਹੜੀ ਇਹਨਾਂ ਦੀ ਅ, ਸੀਗੀ ਅ, ਆਪਣੇ ਡੋਮੀਨੈਂਸ, ਉਹਨੂੰ ਅ, ਕੰ- ਉਹ ਕਮਜ਼ੋਰ ਵੀ ਹੋਇਆ ਅ, ਜਿਹੜਾ ਬ੍ਰਿਟਾਨੀਆ ਦੇ ਇਸ ਐਕਸ਼ਨ ਦੇ ਚੱਲਦਿਆਂ। ਸੋ Britain eventually become the dominant naval and trade power ਵੀ ਉਸ ਤੋਂ ਬਾਅਦ ਬਰਤਾਨੀਆ ਵੱਡੀ ਪਾਵਰ ਬਣ ਕੇ, ਸ਼ਕਤੀ ਬਣ ਕੇ ਉੱਭਰਿਆ। ਓਬਵੀਅਸਲੀ ਜਦੋਂ ਇਦਾਂ ਦੀ ਕੋਈ ਗੱਲ ਹੁੰਦੀ ਆ ਤੇ ਉਹ ਜਿੱਦਾਂ ਅ, ਆਪਾਂ ਕਹੀਦਾ ਨਾ ਵੀ ਅ, ਜਿਹੜਾ ਅ, ਕੋਈ ਵੀ ਜਿੱਥੇ ਤੁਹਾਡੇ ਉੱਤੇ ਬਹੁਤ ਸਾਰੀਆਂ ਪਾਬੰਦੀਆਂ ਹੋਣ, ਜਿੱਥੇ ਤੁਹਾਨੂੰ ਬਹੁਤ ਸਾਰੀਆਂ ਰੋਕਾਂ ਰੁਕਾਵਟਾਂ ਹੋਣ, ਉਹਦੇ ਵਿੱਚ ਬਹੁਤ ਸਾਰੇ ਮੌਕੇ ਵੀ ਹੁੰਦੇ ਆ। ਸੋ ਉਨ- ਉਹਨਾਂ ਮੌਕਿਆਂ ਦੇ ਵਿੱਚੋਂ ਇਸੇ ਤਰੀਕੇ ਨਾਲ ਬਹੁਤ ਸਾਰੇ ਮੁਲਕ ਅੱਗੇ ਵੀ ਵਧਦੇ ਆ। ਪਰ ਇਹ ਅ, ਅ, ਸੋਲਾਂ ਸੌ ਇਕਵੰਜਾ ਤੋਂ ਕੰਮ ਸ਼ੁਰੂ ਹੋਇਆ। ਫਿਰ ਇਸੇ ਤਰੀਕੇ ਨਾਲ American Revolution and trade restriction ਸਤਾਰਾਂ ਸੌ ਸੱਠ ਤੋਂ ਲੈ ਕੇ ਸਤਾਰਾਂ ਸੌ ਤਿਰਾਸੀ ਤੱਕ। ਸੋ ਬਹੁਤ ਇਹਦੇ ਵਿੱਚ ਕਈ ਗੱਲਾਂ ਆਉਂਦੀਆਂ ਨੇ। ਨਪੋਲੀਅਨ ਵਾਰਸ ਤੇ ਕੰਟੀਨੈਂਟਲ ਸਿਸਟਮ ਅਠਾਰਾਂ ਸੌ ਤਿੰਨ ਤੋਂ ਲੈ ਕੇ ਅਠਾਰਾਂ ਸੌ ਪੰਦਰਾਂ ਤੱਕ। ਐਂਡ ਇਹਦੇ ਵਿੱਚ ਜੇਕਰ ਆਪਾਂ ਹੁਣ ਦੀ ਦੇਖੀਏ, ਜਿਹੜੀ ਰੀਸੈਂਟਲੀ ਹੈ, ਇਹ ਯੂ ਐਸ ਤੇ ਚਾਈਨਾ trade war ਆ, ਜਿਹੜੀ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਜੇ ਤੱਕ ਜਾਰੀ ਆ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਯੂ ਐਸ ਦੇ ਵੱਲੋਂ donald trump ਨੇ, ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਤੁਹਾਨੂੰ ਪਤਾ ਟਰੰਪ ਸਾਹਿਬ ਹੀ ਰਾਸ਼ਟਰਪਤੀ ਸੀਗੇ ਅਮਰੀਕਾ ਦੇ, ਇਹਨਾਂ ਨੇ ਦੋ ਸੌ ਪੰਜਾਹ ਪਲੱਸ ਬਿਲੀਅਨ ਜਿਹੜੀਆਂ ਚਾਈਨੀਜ਼ ਚੀਜ਼ਾਂ ਅਮਰੀਕਾ ਦੇ ਵਿੱਚ ਆਉਂਦੀਆਂ, ਉਹਨਾਂ ਦੇ ਉੱਤੇ ਬੜਾ ਤਗੜਾ tariff ਜਿਹੜਾ ਉਹ ਲਾਇਆ ਸੀਗਾ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਅਨਫੇਅਰ ਟ੍ਰੇਡ ਪ੍ਰੈਕਟਿਸਿਸ ਨੇ ਤੇ ਇਹ ਇੰਟੈਲੈਕਚੁਅਲ ਪ੍ਰਾਪਰਟੀ ਥੈਫਟ, ਕੇ ਜਾਅਲੀ ਚੀਜ਼ਾਂ ਬਣਾ ਕੇ ਚਾਈਨਾ ਵਾਲੇ ਸਾਡੇ ਮੁਲਕ ਦੇ ਵਿੱਚ ਭੇਜਦੇ ਨੇ ਤੇ ਬਹੁਤ ਤਗੜਾ tariff ਇਹਨਾਂ ਨੇ ਲਾਇਆ। ਆਬਵੀਅਸਲੀ ਚਾਈਨਾ ਨੇ ਵੀ ਰਿਟੈਲੀਏਟ ਕੀਤਾ, ਉਹਨਾਂ ਨੇ ਵੀ ਅਮਰੀਕਨ ਗੁੱਡਸ ਦੇ ਉੱਤੇ ਜਿਹੜਾ ਇੱਕ ਸੌ ਦਸ ਬਿਲੀਅਨ ਦੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਉਹਨਾਂ ਨੇ ਵੀ tariffs ਲਾਉਣੇ ਸ਼ੁਰੂ ਕਰ ਦਿੱਤੇ। ਸੋ ਬਾਅਦ ਵਿੱਚ ਇੱਕ ਟ੍ਰੇਡ ਡੀਲ ਵੀਹ ਸੌ ਵੀਹ ਇਹਨਾਂ ਦੀ ਹੋਈ ਆ, ਉਹਦੇ ਵਿੱਚ ਕੁਝ tariffs ਘਟੇ ਜ਼ਰੂਰ ਸੀਗੇ, ਪਰ ਪੂਰੇ ਤਰੀਕੇ ਨਾਲ ਕਹਿ ਲਓ ਕਿ ਉਹ ਜਿਹੜੀਆਂ ਇਹਨਾਂ ਦੀਆਂ ਟੈਨਸ਼ਨ ਚਾਈਨਾ ਤੇ ਯੂ ਐਸ ਦੀ ਚੱਲ ਰਹੀਆਂ ਉਹ ਖਤਮ ਨਹੀਂ ਹੋ ਸਕੀਆਂ। ਸੋ ਹੁਣ ਤਾਂ ਆਬਵੀਅਸਲੀ ਟਰੰਪ ਸਾਹਿਬ ਫਿਰ ਆ ਗਏ ਨੇ ਵਾਈਟ ਹਾਊਸ ਦੇ ਵਿੱਚ। ਅੱਛਾ, canada ਤੇ ਮੈਕਸੀਕੋ ਦੇ ਨਾਲ ਇਹਨਾਂ ਨੇ ਚਾਈਨਾ ਦੇ ਉੱਤੇ ਵੀ ਜਿਹੜਾ ਦਸ ਪ੍ਰਤੀਸ਼ਤ ਟ੍ਰੇਡ ਆਪਣੇ tariffs ਲਾਉਣ ਦੀ ਜਿਹੜੀ ਗੱਲ ਕੀਤੀ ਆ। ਸੋ ਇਹਦੇ ਚੱਲਦਿਆਂ ਜੇਕਰ ਤੁਸੀਂ ਦੇਖੋ, ਅਕਸਰ ਹੀ ਇਹ ਜਿਹੜਾ ਬਹੁਤ ਤੁਸੀਂ ਕਹਿੰਦੇ ਕਿ ਮੈਂ ਆਪਣੇ ਮੁਲਕ ਨੂੰ ਬਚਾਉਣਾ ਆ, ਇਹ ਇਕੱਲੇ ਟਰੰਪ ਦੀ ਨਹੀਂ ਗੱਲ, ਜਿੰਨਿਆਂ ਵੀ ਲੋਕਾਂ ਨੇ ਲਾਇਆ। ਆਬਵੀਅਸਲੀ ਜੇਕਰ ਬਰਤਾਨੀਆ ਨੇ ਇਹਦੇ ਵਿੱਚੋਂ ਜਿਹੜੀ ਮੈਂ ਪਹਿਲੀ ਤੁਹਾਡੇ ਨਾਲ ਇੱਕ ਉਦਾਹਰਨ ਸਾਂਝੀ ਕੀਤੀ ਆ, ਉਹ ਦੋ ਤਿੰਨ ਸੌ ਸਾਲ ਦਾ ਲੰਬਾ ਪੀਰੀਅਡ ਹੈ ਜਿੱਥੇ ਜਾ ਕੇ ਹੌਲੀ ਹੌਲੀ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਪੂਰੀ ਆਲਮੀ ਲੈਵਲ ਤੇ ਆਪਣੀ ਜਿਹੜੀ ਡੋਮੀਨੈਂਸ ਉਹਨੂੰ ਵਧਾਇਆ। ਪਰ ਅਦਰਵਾਈਜ਼ ਜਿਹੜਾ ਇਹ ਇਹਦੇ ਚੱਲਦਿਆਂ ਬਹੁਤ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਜਿਹੜੇ ਮੁਲਕ ਆ ਉਹਨਾਂ ਨੂੰ ਆਰਥਿਕ ਤੌਰ ਤੇ ਉਹਨਾਂ ਨੂੰ ਨੁਕਸਾਨ ਦਾ ਵੀ ਸਾਹਮਣਾ ਕਰਨਾ ਪੈਂਦਾ, ਐਂਡ ਇਹਦੇ ਨਾਲ ਨਾਲ ਜਿਹੜੇ ਆ ਬਾਕੀ ਮੁਲਕਾਂ ਦੇ ਵਿੱਚ ਟੈਨਸ਼ਨਸ ਆ ਉਹ ਤਾਂ ਜਿਹੜੀਆਂ ਵੱਧਦੀਆਂ ਆ ਉਹ ਵੱਧਦੀਆਂ ਹੀ ਆ। ਸੋ ਇਹ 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 ਸਾਰਾ ਕੁਝ ਨਾ ਹੋਵੇ ਤੇ ਇਹ ਸਾਰਾ ਕੁਝ ਕਾਨੂੰਨਨ ਤਰੀਕੇ ਨਾਲ ਚੱਲੇ, ਜਿਹੜਾ ਗਲੋਬਲ ਟ੍ਰੇਡ ਆ ਕਾਨੂੰਨਨ ਤਰੀਕੇ ਨਾਲ ਚੱਲਦਾ ਰਹੇ। ਇਸੇ ਕਰਕੇ ਡਬਲਯੂ ਟੀ ਓ ਤੇ ਗੈਟ ਵਰਗੇ ਜਿਹੜੇ ਆ ਸਮਝੌਤੇ ਆ ਜਾਂ ਜਿਹੜੀਆਂ ਆਰਗੇਨਾਈਜੇਸ਼ਨਸ ਆ ਉਹ ਹੋਂਦ ਦੇ ਵਿੱਚ ਆਉਂਦੀਆਂ। ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਵਿਸ਼ਿਆਂ ਤੇ ਜੁੜਦੇ ਰਵਾਂਗੇ। ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।